ਸੀਨੀਅਰ ਕਾਂਗਰਸੀ ਆਗੂ ਅਤੇ ਸਰਪੰਚ ਰਾਜਬੀਰ ਸਿੰਘ ਤਲਵੰਡੀ ਦੇ ਯਤਨਾਂ ਸਦਕਾ ਅੱਜ ਗੁਰਲਾਲ ਸਿੰਘ ਸੰਧੂ ਅਤੇ ਪ੍ਰਿੰਸੀਪਲ ਮੁਲਤਾਨ ਸਿੰਘ ਆਪਣੇ ਅਨੇਕਾਂ ਸਾਥੀਆਂ ਸਮੇਤ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਆਪ ਨੂੰ ਅਲਵਿਦਾ ਆਖ ਕੇ ਕਾਂਗਰਸ ਪਾਰਟੀ ਵਿੱਚ ਹੋਏ ਸ਼ਾਮਲ। ਸਾਬਕਾ ਵਿਧਾਇਕ ਸਰਦਾਰ ਸੁਖਪਾਲ ਸਿੰਘ ਭੁੱਲਰ ਨੇ ਸ਼ਾਮਲ ਹੋਣ ਵਾਲਿਆਂ ਨੂੰ ਸਿਰੋਪਾਉ ਪਾ ਕੇ ਆਖਿਆ, ਜੀਓ ਆਇਆਂ। ਦੱਸਣਾ ਚਾਹੁੰਦਾ ਕਿ ਰਾਜਬੀਰ ਸਿੰਘ ਤਲਵੰਡੀ ਦੇ ਯਤਨਾਂ ਸਦਕਾ ਪਿੰਡ ਵਲਟੋਹਾ ਤੋਂ ਭਾਰੀ ਗਿਣਤੀ ਵਿੱਚ ਗੁਰਲਾਲ ਸਿੰਘ ਸੰਧੂ ਅਤੇ ਪ੍ਰਿੰਸੀਪਲ ਮੁਲਤਾਨ ਸਿੰਘ ਆਪਣੇ ਅਨੇਕਾਂ ਸਾਥੀਆਂ ਸਮੇਤ ਕਾਂਗਰਸ ਪਾਰਟੀ ਵਿੱਚ ਹੋਏ ਸ਼ਾਮਲ। ਸਾਬਕਾ ਵਿਧਾਇਕ ਸਰਦਾਰ ਸੁਖਪਾਲ ਸਿੰਘ ਭੁੱਲਰ ਨੇ ਕਾਂਗਰਸ ਦੇ ਹਰ ਇੱਕ ਵਰਕਰ ਦਾ ਭਾਰੀ ਮਾਣ ਸਨਮਾਨ ਕੀਤੇ ਜਾਣ ਦੀਆਂ ਆਖੀਆਂ ਵੱਡੀਆਂ ਗੱਲਾਂ ਅਤੇ ਸ਼ਾਮਲ ਹੋਣ ਵਾਲਿਆਂ ਨੂੰ ਸਿਰੋਪਾਉ ਪਾ ਕੇ ਆਖਿਆ, ਜੀਓ ਆਇਆਂ। ਦੱਸਣਾ ਚਾਹੁੰਦਾ ਕਿ ਰਾਜਬੀਰ ਸਿੰਘ ਤਲਵੰਡੀ ਦੇ ਯਤਨਾਂ ਸਦਕਾ ਪਿੰਡ ਵਲਟੋਹਾ ਤੋਂ ਭਾਰੀ ਗਿਣਤੀ ਵਿੱਚ ਸ਼੍ਰੋਮਣੀ ਅਕਾਲੀ ਦਲ ਅਤੇ ਆਪ ਨੂੰ ਅਲਵਿਦਾ ਆਖ ਕੇ ਕਾਂਗਰਸ ਪਾਰਟੀ ਦੇ ਕੁਨਬੇ ਵਿੱਚ ਹੋਏ ਸ਼ਾਮਲ। ਤੁਸੀਂ ਵੇਖ ਰਹੇ ਹੋ zor TV।
Guru Maharaj ਦਾ ਸੱਚੇ ਪਾਤਸ਼ਾਹ ਦਾ ਧੰਨਵਾਦ ਕਰਦੇ ਹਾਂ ਵੀ ਇਹੋ ਜਿਹੀਆਂ ਨੇਕ ਕਮਾਈਆਂ ਕਰਨ ਵਾਲੇ, ਇਹੋ ਜਿਹੇ ਸਮਾਜ ਦੇ ਵਿੱਚ ਚੰਗੀ ਛਵੀ ਰੱਖਣ ਵਾਲੇ ਲੋਕ, ਜਿਨ੍ਹਾਂ ਨੇ ਹਮੇਸ਼ਾ ਹੀ ਕਿਸੇ ਦੇ ਕੰਮ ਆਇਆ, ਮੁਸੀਬਤ 'ਚ ਕਿਸੇ ਦੀ ਬਾਂਹ ਫੜੀ ਆ, ਇਹੋ ਜਿਹੇ ਨੇਕ ਔਰ ਵਧੀਆ ਪਰਿਵਾਰ ਜਿਹੜੇ ਸਾਡੇ ਨਾਲ ਜੁੜਦੇ ਜਾ ਰਹੇ। ਚੰਗੇ ਬੰਦੇ ਜੁੜਨਗੇ, ਚੰਗੀ ਨੀਤੀ ਵਾਲੇ, ਚੰਗੀ ਸੋਚ ਵਾਲੇ, ਤੇ ਉਹ ਪਾਰਟੀ ਚੰਗੇ ਕੰਮ ਕਰਨ ਲਈ ਲਾਮਬੰਦ ਹੋਊਗੀ, ਮਜਬੂਰ ਹੋਊਗੀ ਔਰ ਚੰਗੀ ਸੋਚ ਹੋਊਗੀ। ਔਰ ਜਿੱਥੇ ਅੱਜ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਬਹੁਤ ਹੀ ਸਤਿਕਾਰਯੋਗ ਸਾਡੀਆਂ ਮਾਤਾਵਾਂ, ਭੈਣਾਂ, ਛੋਟੀਆਂ ਸਾਡੀਆਂ ਪਿਆਰੀਆਂ ਬੱਚੀਆਂ ਇਸ ਪ੍ਰੋਗਰਾਮ ਦੇ ਵਿੱਚ ਪਹੁੰਚ ਕੇ ਹੋਰ ਇੱਕ ਸਾਨੂੰ ਜੋਸ਼ ਔਰ ਸਾਨੂੰ ਤਾਕਤ ਔਰ ਸਾਨੂੰ ਬਲ ਮਿਲਿਆ ਕਿ ਸਾਨੂੰ ਉਹਨਾਂ ਦਾ ਵੀ ਆਸ਼ੀਰਵਾਦ ਪ੍ਰਾਪਤ ਹੋਇਆ। ਮੈਂ ਉਹਨਾਂ ਦਾ ਵੀ ਆਪ ਦੇ ਵੱਲੋਂ, ਸਮੁੱਚੀ ਕਾਂਗਰਸ ਪਾਰਟੀ ਵੱਲੋਂ ਤਹਿ ਦਿਲੋਂ ਧੰਨਵਾਦੀ ਹਾਂ ਜਿਨ੍ਹਾਂ ਤੋਂ। ਮੈਂ ਸਮਝਦਾ ਵੀ ਜਿੱਥੇ ਸਾਰੀਆਂ ਸਾਡੀਆਂ ਮਾਤਾਵਾਂ, ਭੈਣਾਂ ਅੱਜ ਪਹੁੰਚ ਕੇ ਇਸ ਪ੍ਰੋਗਰਾਮ ਨੂੰ, ਜਿੱਥੇ ਆਪਾਂ ਸਾਰਿਆਂ ਨੂੰ, ਪੁਰਾਣੇ ਸਾਡੇ ਜਿੰਨੇ ਕਾਂਗਰਸੀ ਉਹਨਾਂ ਨੂੰ ਚਾਅ ਆ, ਉੱਥੇ ਸਾਡੇ ਨਾਲ ਨਵੇਂ ਜਿਹੜੇ ਅੱਜ ਸੈਂਕੜੇ ਦਰਜਨਾਂ ਪਰਿਵਾਰ ਜਿਹੜੇ ਕਾਂਗਰਸ ਸ਼ਾਮਲ ਹੋ ਰਹੇ ਆ, ਉਹਨਾਂ ਦੇ ਵਿੱਚ ਇੱਕ ਨਵਾਂ ਜੋਸ਼ ਤੇ ਨਵਾਂ ਉਤਸ਼ਾਹ ਆ। ਅਜੇ 1.5, 1.75 ਸਾਲ ਆਉਣ ਵਾਲੀਆਂ 27 ਦੀਆਂ ਵੋਟਾਂ ਨੂੰ ਰਹਿੰਦੇ ਆ, ਪਰ ਮੇਰੇ ਖਿਆਲ ਇਕੱਲੇ ਵਲਟੋਹੇ ਪਿੰਡ ਦੀ ਜੇ ਗੱਲ ਕਰੀਏ ਤੇ ਸੱਤਵਾਂ ਅੱਠਵਾਂ ਪ੍ਰੋਗਰਾਮ ਆਪਣਾ ਵਲਟੋਹੇ ਦੇ ਵਿੱਚ ਹੀ ਆ, ਜਿਹਦੀ ਬਦੌਲਤ, ਕਿਉਂਕਿ ਸਾਡਾ ਰਾਜਵੀਰ, ਸਾਡਾ ਸਰਪੰਚ, ਸਾਡਾ ਭਰਾ ਤਲਵੰਡੀ ਵਾਲਾ ਇੱਥੇ ਸੀਗਾ, ਹੈਂ?
ਰਾਜਵੀਰ ਸੋ ਬੜਾ ਹੀ ਵਧੀਆ ਕੱਲਾ ਰਾਜਵੀਰ ਨਹੀਂ, ਸਾਰੇ ਹੀ, ਕਿਉਂਕਿ ਮੇਰੀ ਇਹੋ ਹੀ ਕੋਸ਼ਿਸ਼ ਰਹੀ ਹੈ, ਚਾਹੇ ਸਾਡੇ ਭੂਰਿਆਂ ਤੋਂ ਸਰਦਾਰ ਅੰਗਰੇਜ਼ ਸੋ ਆ, ਚਾਹੇ ਸਾਡੇ ਗਿੱਲ ਸਾਹਿਬ ਨਵੇਂ ਤੁਰੇ ਆ, ਸਾਡੇ ਰਿਸ਼ਪਾਲ ਸਿੰਘ ਸਰਪੰਚ ਸਾਹਿਬ, ਸਾਡੇ ਭੂਰਿਆਂ ਵਾਲੇ ਸਾਰੇ, ਕਿਸੇ ਦਾ ਨਾਂ ਇੱਕ ਅੱਧੇ ਦਾ ਰਹਿ ਗਿਆ, ਫਿਰ ਉਹਨੇ ਕਹਿਣਾ ਵੀ ਮੇਰਾ ਨਾਂ ਨਹੀਂ ਲਿਆ। ਔਰ ਪਿਛਲੇ ਦਿਨੀ ਭਗਵਾਨਪੁਰੇ ਤੋਂ ਸਾਡੇ ਸਰਪੰਚ ਸਾਹਿਬ ਸਰਦਾਰ ਗੁਰਮੇਸ਼ ਸਿੰਘ, ਉਹ ਆਪਣੀ ਪਾਰਟੀ ਸ਼ਾਮਲ ਹੋ ਕੇ ਰਾਜੋਕੇ ਤੋਂ ਸਰਦਾਰ।